ਉਹ ਸੇ ਇਹ ਬੜੀ ਤਰਫੀ ਹੋਣੀ ਏ ਕਿਵੇਂ ਆ ਸੰਗਰ ਨੂੰ ਇਸ ਰੋਸ ਕਰਤੀ ਹੋਣੀ ਉਹ ਸਾਫੜੇ ਬੰਦੇ ਨੂੰ ਇੰਦਾ ਹੀ ਤੜਪਾਣਾ ਨੂੰ ਵਾਏ ਵਾਏ ਬੰਦਾ ਉਹਨਾਂ ਕੋਲੋਂ ਨਾ ਅਜੇ ਤੂੰ ਲੱਗ ਗਿਆ ਇਹੋ ਅਸ਼ੋਗ ਜਿੱਦ ਤੱਕ ਵੀ ਅਸ਼ੋਗ ਇਸ ਪਾਣੀ ਤਾਂ ਫਾਲਸੇ ਦੀ ਸਜਾਈ ਦੀਵਾਰੀਆਂ ਨੂੰ ਕੰਜਰ ਨੂੰ ਦੇਖੀ ਜੀ ਤੇਰੀ ਹੋਰ ਕੀ ਹੋ ਗਈ ਬੱਸੀ ਦਾ ਮੀਸ਼ਾ ਚੁੱਪ ਹੋ ਜਾ ਬਟੇ ਨਾ ਗੱਲ ਸੁਣ ਗੱਲ ਸੁਣ ਦੇਖੋ ਜੀ ਨਾ ਨਾ ਫੜੰਦਾ ਦੇਖੀ ਕਹਾਣੀ ਮੈਂ ਕਰਨੀ ਸਾਰੇ ਕੀ ਗਏ ਬਟੇ ਸਾਰੇ ਵੀਰ ਦੇ ਨਾਂ ਨੂੰ ਸਾਰਾ ਪੰਜਾਬ ਦਾ ਸਾਰਾ ਇੰਡੀਆ ਤੇਰੇ ਨਾਲ ਏ ਸਾਰੇ ਪਿੰਡ ਤੇਰੇ ਨਾਲ ਨੇ ਅੱਛਾ ਅੱਛਾ ਰੱਖ ਨਾ ਭਰਾਵਾਂ ਦਾ ਛੋਟਾ ਮੇਰਾ ਤੁਨਾ ਵਾਗ ਹੈ ਆਪਣਾ ਰਸਤੇ ਤਿਆ ਤੱਕ ਤੇ ਅਰਦਾਸ ਕਦੀ ਵੀ ਮਾਰਾ ਤੇਰੇ ਭਰਾ ਦੇ ਬਦਬਖਸ਼ਣ ਉਹਨੂੰ ਟੱਲਾ ਦੇ ਆਪਾਂ ਹਾਂ ਉਹਨੂੰ ਸਜਾਦਵਾਣੀ ਉਹਨੂੰ ਉਹ ਹੀ ਮਿਲੇ ਉਹ ਹੀ ਸਜਾਦ ਇਹ ਬੜੀ ਤੜफी ਹੋਣੀ ਹੈ ਕਿਵੇਂ ਹੋ ਛੱਡ ਨਾ ਇਸ ਰੋਸ ਪਟੇ ਹੋਣੀ ਹੈ ਮੇਰੇ ਸਾਹਰੇ ਬੰਦੇ ਨੂੰ ਇੰਦਾ ਹੀ ਤੜਫਾਣਾ ਨੂੰ ਮੈਂ ਤਾਂ ਤਾਂ ਹੀ ਕਾਜੇ ਨੂੰ ਦੰਦ ਮੈਂ ਤੇ ਉਹ ਦੰਦ ਤਪਦਾ ਫੇਨਾ ਅੰਦਰ ਹੁੰਦਾ ਫਾਇ ਮੇਰੇ ਨਾਲ ਸੀ ਜੀ ਜੀ ਦੀ ਨੂੰ ਵਿਗਨ ਜਾਂਦੀ ਮਿਲਦੀ ਮੇਰੀ ਬੱਚੀ ਨੂੰ ਤਨੀ ਕਿ ਬਾਹਰ ਸਜਾਵਾ ਦਾ ਕਰਕੇ ਜਾ ਰਹੇ ਨੇ ਬੇਟੇ ধਵਾ ਦੇ ਸਜਾ ਦੇਖੀ ਇਹ ਵੀ ਦੇਖਾਂ ਮੈਂ ਲੱਗਦਾ ਤੈਨੂੰ ਕਹਿਤਾ ਬਸ ਹਾਂ ਇੱਥੇ ਇਕੱਲਾ ਰਹੋ ਪਾਣੀ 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 ਦੋ ਆਪਣਾ ਪਾਣੀ ਦੋ ਕਰ ਪਾਣੀ ਦੇ ਪਰ ਘੁੱਟ ਪਰੋ ਇਹ ਬੜੀ ਤੜਫੀ ਹੋਣੀ ਹੈ ਕਿਵੇਂ ਆਸ ਫੜਾ ਰੰਦੂ ਵਾਏ ਵਾਏ ਰੰਦੂ ਨਾ ਰੋ ਰੋ ਜਿਵੇਂ ਲੱਗਦਾ ਹੈ ਤੇ ਉਹੋ ਮਿੱਤਰ ਤਬੀ ਉਹੋ ਲਿਸਨ ਉਹ ਤਾਂ ਹਾਲੇ ਸੇ ਸਜਾਈ ਦਵਾਨੀਆਂ ਨੂੰ ਪੰਜਰ ਨਹੀਂ ਬੋੜਾ ਬੱਚਾ ਮੰਜੀ ਕਿਹੋ ਜਿਹਾ ਦਵਰੇ ਬੱਚੀ ਦਾ Nisha ਚੁੱਪ ਹੋ ਜਾ ਬਟੇ ਰੁਕ گل گل چکی بیٹے سارے سارے رکھ میں بعد ہے سیت ہاتھ رکھ ارداس کری بھی مارا تیرا بد بخش ਉਹਨੂੰ ਟੰਗਾ ਗਿਆ ਤਾਂ ਹਾਂ ਉਹਨੂੰ ਸਜਾ ਦਿਵਾਣੀ ਪਾਉਣੀ ਉਹ ਉਹ ਹੀ ਮਿਲੇ ਕੋਈ ਸਜਾ ਇਹ ਬੜੀ ਤੜਫੀ ਹੋਣੀ ਹੈ ਇਹ ਇਹਨੇ ਹੋਰ ਜੰਗਲ ਨੂੰ ਇਸ ਰਸ ਘੱਟੇ ਹੋਣੀ ਹੈ ਮੇਰੇ ਸਾਫੜੇ ਬੰਦੇ ਨੂੰ ਇੰਦਾ ਤੜਫਾਣਾ ਨੂੰ ਵਾਹ ਮੈਨੂੰ ਤਾਂ ਸਾਈਂ ਘਾਲ ਦੇ ਦੰਦ ਮੈਂ ਨਹੀਂ ਹਰਦੇ ਨੂੰ ਤਪਦਾ ਦੇ ਨਾ ਇਹਦਾ ਤਪਦਾ ਫੇਰ ਨਾ ਅੰਦਰੋਂ ਵਾਹ ਦੇ ਮਿਲਦੀ ਮੇਰੀ ਬੱਜੀ ਨੂੰ ਤਾਂ ਕਿੰਨਾ ਪਾਣੀ ਸਜਾ ਵਾਦਾ ਕਰਕੇ ਜਾ ਰਹੇ ਨੇ ਬੇਟੇ ਦਵਾਈ ਦੇ ਸਜਾ ਦੇਖੀ ਇਹ ਵੀ ਦੇਖਾ ਤੈਨੂੰ ਕਹਿਤਾ ਵਾ ਹਾਂ ਦੇਖ ਲੈ ਜਾਵੇ ਪਾਣੀ ਕਰ ਪਾਣੀ ਦੋ ਆਪਣਾ ਨਿਭਾ ਦੇ ਕਰ ਬਾਣੀ ਦੇ ਪਰ ਉੱਟ ਪਰ ਇਹ ਬੜੀ ਤਰਪੀ ਹੋਣੀ ਹੈ ਕਿੰਨੇ ਹੋ ਜਾਂਦੇ ਨੇ ਇਸ ਰੋਸ ਘੁੱਟੀ ਹੋਣੀ ਹੈ ਸਾਹੜੇ ਬੰਦੇ ਨੂੰ ਇੰਦਾ ਹੀ ਤੜਪਾਣਾ ਵਾਏ ਵਾਏ ਨਰੋ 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 ਜਤੂਨੋ ਲੱਗ ਗਈ ਤੇ ਉਹ ਸ਼ੋਬੀਤ ਤਬੀਅੋ ਸ਼ੋਬੀਤ ਉਹ ਫਾਜ਼ਿਲ ਤਾਂ ਫਾਲਸੇ ਦੀ ਸਜਾਈ ਦੀਵਾਰੀਆਂ ਨੂੰ ਪੰਜਰ ਨੂੰ ਥੋੜਾ ਬੱਚਾ ਪੰਜਰ ਕਿਹ ਚੇਤਨ ਕੀ ਉਹ ਦਾਵੇ ਦੇ ਬੱਚੀ ਦਾ Nisha ਚੁੱਪ ਹੋ ਜਾ ਬਟੇ ਰੁਕ ਇੱਕ ਇਹ ਵਾਲਾ ਕੋਲ ਗੱਲ ਸੁਣ ਗੱਲ ਸੁਣ ਦੇਖੋ ਜਾਨ ਨਾ ਨਾ ਫਿਰ ਨਾ ਨੀ ਮੈਂ ਜੰਲੀ ਤੇ ਕੀ ਕਰਾਂਗੀ ਬੜੇ ਸਾਰੇ ਵੀਰ ਤੇ ਨਾਨਾ ਸਾਰਾ ਪਿੰਡਾ ਸਾਰਾ ਇੰਡਾ ਤੇਰੇ ਨਾਲ ਸਾਰੇ ਪੇੜਾਂ ਤੇਰੇ ਨਾਲ ਨੇ ਅਸੀਂ ਸਤਿ ਰੱਖ ਮੈਂ ਭਰਾਵਾਂ ਨਾਲ ਝੋਟਾ ਮੇਰਾ ਜਿੰਨਾ ਵਾਦਾ ਹੈ ਭਰਾਵਾਂ ਦਾ ਸਤਿਅਤ ਰੱਖ ਤੇ ਅਰਦਾਸ ਕਰੀ ਵੀ ਮਾਰਾ ਤੇਰੇ ਭਰਾ ਨੂੰ ਬਲ ਬਖਸ਼ਣ ਉਹਨੂੰ ਟੰਗਾ ਦੇ ਆਪਾਂ

ਮੇਰੀ ਧੀ ਨੂੰ ਬਈ ਸ਼ਾਮ ਤੇ ਮਿਲਣੀ ਮੇਰੇ ਬੱਚੀ ਨੂੰ ਤਨਿਕ ਪਾਣੀ ਦੇ ਸਜਾਵਾ ਦਾ ਕਰਕੇ ਜਾ ਰਹੇ ਨੇ ਬੇਟੇ ਦੁਆੜ ਦੇ ਸਜਾ ਦੇਖੀ ਇਹ ਵੀ ਦੇਖ ਪਾਣੀ ਤੈਨੂੰ ਕਹਿਤਾ ਬਸ ਹਾਂ ਦੇਖ ਲੈ ਪਾਣੀ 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 ਦੋ ਘਰ ਬਾਣੀ ਦੇ ਫਲ ਪੁੱਟ ਪਰੋ